ਟੋਏ ਲੈਣੇ ਆ।
ਟੋਏ ਲੈਣੇ ਆ। ਜਿੱਥੇ ਜਾਣਾ ਉੱਥੇ ਟੋਏ ਲੈਣੇ, ਕੋਈ ਕੰਮ ਦੀ ਚੀਜ਼ ਨਾ ਲੈਣ ਦਿਓ ਘਰ ਦੀ। ਵਿਖਾਓ ਭਾਜੀ ਟੋਏ।
ਭੈਣ ਜੀ, ਆਹ ਵੇਖੋ ਜੀ, ਇਹ ਜਿਹੜਾ ਟੋਏ ਆ ਨਾ, ਇਹ ਜੋ ਤੁਸੀਂ ਜੋ ਬੋਲੋਗੇ ਨਾ, ਉਹ ਪਿੱਛੇ ਬੋਲੂਗਾ।
ਲੈ, ਇਹ ਤੇ ਮੇਰਾ ਘਰ ਵਾਲਾ ਹੋ ਗਿਆ ਫਿਰ। ਜੋ ਮੇਰੀ ਸੱਸ ਕਹਿੰਦੀ ਆ, ਉਹਦੇ ਮਗਰ ਮਗਰ ਉਹ ਉਹ ਬੋਲੀ ਜਾਂਦਾ ਵਾ। ਉਦਾਂ ਹੀ ਹੈ, ਏਦਾਂ ਹੀ ਭੁੜਕਦਾ ਹੀ ਵੇਖੀ ਹੈ। ਅੱਜ ਨਹੀਂ ਪੁੱਤ ਜਾਣਾ ਕਿਤੇ ਘੁੰਮਣ, ਏਦਾਂ ਹੀ ਕਰਦਾ ਹੀ।
ਆ ਬਹੁਤ ਸੋਹਣਾ ਟੋਏ ਆ ਜੀ, ਵੇਖੋ ਛੋਟਾ ਜਿਹਾ ਬੱਚੇ ਵਾਸਤੇ ਕਿੱਡਾ ਵਧੀਆ।
ਲੈ, ਇਹ ਕਿਹੜੇ ਬੰਨੇ ਵਧੀਆ? ਇਹ ਤੇ ਮੇਰੀ ਸੱਸ ਆਵੇ, ਥਰਮਾਮੀਟਰ ਮੂੰਹ 'ਚ ਪਾ ਕੇ ਬੈਠੀ ਡੇਲੇ ਕੱਢਣ ਡਈ। ਉਹਨੂੰ ਜਦੋਂ ਕੰਮ ਕਹੋ ਨਾ, ਉਹ ਨਾਲ ਹੀ ਬਿਮਾਰ ਹੋ ਜਾਂਦੀ ਆ।
ਆਹ ਲਓ ਜੀ, ਆਹ ਗਨ ਲਓ ਬੱਚੇ ਵਾਸਤੇ, ਗਨ ਕਿੱਡੀ ਵਧੀਆ ਵੇਖੋ ਤੁਸੀਂ।
ਨਾ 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 ਭਾਜੀ, ਇਹੋ ਜਿਹਾ ਕੋਈ ਟੋਏ ਨਹੀਂ ਲੈਣਾ। ਕੱਲ ਨੂੰ ਵੱਡਾ ਹੋ ਕੇ ਤੇ ਸਾਡੇ ਸਿਰ ਪਾੜਨ ਡਿਆ ਹੋਵੇ।
ਉਹ ਨਹੀਂ ਜੀ, ਫੌਜ ਚ ਭਰਤੀ ਹੋਊਗਾ।
ਹਾਂ, ਇਹ ਤੇ ਮੈਂ ਸੋਚਿਆ ਹੀ ਨਹੀਂ।
ਆਹ ਵੇਖੋ ਜੀ, ਆਹ ਲੈਂਪ ਕਿੱਡਾ ਸੋਹਣਾ, ਇਹ ਲੈ ਲਓ ਜੀ ਤੁਸੀਂ।
ਅੱਛਾ, ਇਹ ਤੇ ਤੈਨੂੰ ਕੀ ਲੱਗਦਾ, ਇਹ ਨਿਆਣੇ ਇਹਦੇ ਨਾਲ ਕਾਰਡ ਕੱਢ ਜਾਣਗੇ? ਭਾਜੀ, ਇਹ ਸਾਡੇ ਨਿਆਣੇ ਵਾਸਤੇ ਨਹੀਂ ਬਣਿਆ। ਇਹਨਾਂ ਨੂੰ ਤਾਂ ਕੋਈ ਲੋਹੇ ਦੀ ਚੀਜ਼ ਵੀ ਦੇ ਦੋ ਨਾ, ਤੇ ਉਹ ਵੀ ਇਹਨਾਂ ਫੜ ਕੇ ਤੋੜ ਦੇਣੀ ਆ। ਇਹ ਘਰ ਤੱਕ ਨਹੀਂ ਪਹੁੰਚਣਾ।
ਆਹ ਵੇਖੋ ਭੈਣ ਜੀ, ਆਹ ਕੱਪ ਵੇਖੋ ਕਿੱਡਾ ਸੋਹਣਾ ਜੀ, ਇਹ ਲਓ ਤੁਸੀਂ।
ਦੱਸ, ਸੋਹਣਾ ਕਿਹੜੇ ਬੰਨੇ? ਉਹ ਤਾਂ ਪਹਿਲਾਂ ਟੁੱਟਾ ਵਾ।
ਉਹ ਟੁੱਟਾ ਨਹੀਂ ਭੈਣ ਜੀ, ਡਿਜ਼ਾਈਨ ਆ।
ਕਿੱਦਾਂ ਕਿੱਦਾਂ ਦਾ ਡਿਜ਼ਾਈਨ ਚੱਲ ਪਿਆ ਅੱਜ ਕੱਲ।
ਆਹ ਲਓ ਭੈਣ ਜੀ, ਇਹ ਨਾ ਬਾਂਦਰ ਪੁੱਠੀਆਂ ਬਾਜੀਆਂ ਮਾਰਦਾ।
ਲੈ ਦੱਸ, ਬਾਜੀਆਂ ਤਾਂ ਮੇਰੇ ਨਿਆਣੇ ਵੀ ਬਥੇਰੀਆਂ ਮਾਰ ਲੈਂਦੇ ਭਰਾ। ਸਾਰਾ ਦਿਨ ਉਹਨਾਂ ਨੂੰ ਮੈਂ ਫੜਨ ਚ ਰਹਿੰਦੀ ਆ। ਆਂਦਾ ਹੀ ਕੀ ਨਾਂ ਤੇਰੀ ਦੁਕਾਨ ਦਾ?
ਇਹ ਜੀ ਮਿੱਤਲ ਸੇਲਜ਼।